ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀਆਂ ਦੇ ਦਿਲਾਂ ਦੀ ਧੜਕਣ, ਗਰੀਬਾਂ ਦੇ ਹਾਮੀ, ਕਿਸਾਨੀ ਘੋਲ ਵਿੱਚ ਹਿੱਸਾ ਲੈਣ ਵਾਲੇ ਬਠਿੰਡਾ ਸੀਟ ਤੋਂ ਉਮੀਦਵਾਰ ਭਾਈ ਲੱਖਾ ਸਿੰਘ ਜੀ ਸਿਧਾਣਾ ਕਾਗਜ਼ ਭਰਨ ਲਈ ਜਾਣਾ ਸੀ ਬਠਿੰਡੇ। ਉਸ ਤੋਂ ਪਹਿਲਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਏ, ਅਰਦਾਸ ਕੀਤੀ। ਉਹਨਾਂ ਦੇ ਨਾਲ ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਔਰ ਹੋਰ ਸੰਤ ਮਹਾਂਪੁਰਸ਼ ਪਹੁੰਚੇ, ਉੱਥੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਖੜੇ ਹੋਏ ਨੇ ਇਲੈਕਸ਼ਨ ਦੇ ਵਿੱਚ, ਉਹਨਾਂ ਦੇ ਮਾਤਾ ਪਿਤਾ ਜੀ ਅਤੇ ਬੀਬੀ ਪਰਮਜੀਤ ਕੌਰ ਜੀ ਖਾਲੜਾ ਸਪੈਸ਼ਲ ਨਾਲ ਪਹੁੰਚੇ ਜੀ, ਕਾਗਜ਼ ਭਰਵਾਏ ਔਰ ਨਾਲ ਆਸ਼ੀਰਵਾਦ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ ਪ੍ਰਾਪਤ ਕੀਤਾ। ਲੱਖਾ ਸਿਧਾਣਾ ਉਹ ਸ਼ਖਸੀਅਤ ਨੇ ਜਿਨ੍ਹਾਂ ਤੇ ਦੋ ਵਾਰੀ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ। ਕੇਰਾਂ ਸੈਂਟਰ ਸਰਕਾਰ ਨੇ ਪਰਚਾ ਪਾਇਆ, ਕੇਰਾਂ ਭਗਵੰਤ ਮਾਨ ਨੇ ਚਿੱਟੇ ਦਾ ਪਰਚਾ ਪਾਇਆ, ਪਰ ਲੋਕਾਂ ਦਾ ਹੜ੍ਹ ਪਹੁੰਚ ਗਿਆ। ਲੋਕਾਂ ਦੀ ਤਾਕਤ ਨੂੰ ਦੇਖਦੇ ਹੋਏ ਦੋਨੇ ਸਰਕਾਰਾਂ ਨੂੰ ਝੁਕਣਾ ਪਿਆ। ਇੱਥੇ ਹੀ ਬਸ ਨਹੀਂ, ਲੱਖਾ ਸਿੰਘ ਸਿਧਾਣਾ ਨੇ ਕਿਸਾਨੀ ਘੋਲ ਦੇ ਵਿੱਚ ਮੂਹਰਲੀਆਂ ਕਤਾਰਾਂ ਦੇ ਵਿੱਚ ਰਹਿ ਕੇ ਯੋਗਦਾਨ ਪਾਇਆ ਔਰ ਡਟ ਕੇ ਖੜੇ। ਉਸ ਤੋਂ ਇਲਾਵਾ ਜਦੋਂ ਹੜ੍ਹ ਆਏ, ਘੱਗਰ ਦਰਿਆ ਟੁੱਟਿਆ, ਸਰਦੂਲਗੜ੍ਹ ਤੱਕ ਜਿੰਨੇ ਪਿੰਡ ਤਬਾਹ ਹੋਏ, ਕਰੋੜਾਂ ਰੁਪਈਆ ਲੋਕਾਂ ਤੋਂ ਮਦਦ ਲੈ ਕੇ ਮੂਹਰੇ ਲੱਗ ਕੇ ਉਸ ਹੜ੍ਹਾਂ ਦੇ ਦੌਰਾਨ ਲੋਕਾਂ ਦੇ ਵਾਹਣਾਂ ਨੂੰ ਠੀਕ ਕੀਤਾ। ਲਗਭਗ ਡੇਢ ਮਹੀਨਾ।